ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਅੱਜ ਗੱਲ ਕਰਾਂਗੇ ਜੀ Kejriwal ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਗੱਲ ਜੇ ਕਰੀਏ ਤਾਂ 2022 ਦੀ, ਤਾਂ ਕਾਫੀ ਜ਼ਿਆਦਾ ਜਿਹੜਾ ਵੱਡਾ ਹੁੰਗਾਰਾ ਮਿਲਿਆ ਪੰਜਾਬ ਦੇ ਵਿੱਚ ਜਿਹੜੇ ਨੇ ਭਗਵੰਤ ਮਾਨ ਐਜ਼ ਏ ਮੁੱਖ ਚਿਹਰਾ ਖੜਾ ਕੀਤਾ ਗਿਆ 2022 ਦੇ ਵਿੱਚ ਭਗਵੰਤ ਮਾਨ ਦਾ, ਤੇ ਲੋਕਾਂ ਵੱਲੋਂ ਵੀ ਜਿਹੜੀ ਹੈ ਰੱਜ ਕੇ ਸਪੋਰਟ ਮਿਲੀ। ਚਾਹੇ ਐਸਸੀ, ਬੀਸੀ, ਜਨਰਲ ਕੋਈ ਵੀ ਕੈਟੇਗਰੀ ਹੋਵੇ, ਜਿੱਥੇ ਭਗਵੰਤ ਸਿੰਘ ਮਾਨ ਦਾ ਕਾਫੀ ਵੱਡਾ ਜਿਹੜਾ ਹੈ ਸਪੋਰਟ ਕੀਤੀ ਗਈ ਹੈ, ਪੰਜਾਬ ਦੇ ਲੋਕਾਂ ਨੇ ਕੀਤੀ। ਪੰਜਾਬ ਦੇ ਵਿੱਚ ਜੇਕਰ ਕਿਸੇ ਹੋਰ ਜਾਤੀ ਦੇ ਲੋਕ ਰਹਿ ਰਹੇ ਨੇ, ਕਹਿਣ ਦਾ ਮਤਲਬ ਹੈ ਕਿ ਚਾਹੇ ਪੰਜਾਬ ਤੋਂ ਬਾਹਰ ਤੋਂ ਪ੍ਰਵਾਸੀ ਆਏ ਹੋਏ ਨੇ, ਉਹਨਾਂ ਵੱਲੋਂ ਵੀ ਅਗਰ ਪੰਜਾਬ ਦੇ ਵਿੱਚ ਜਿਹੜੀ ਵੋਟਾਂ ਬਣੀਆਂ ਹੋਈਆਂ, ਉਹਨਾਂ ਵੱਲੋਂ ਵੀ ਜਿਹੜੀ ਰੱਜ ਕੇ ਮਤਲਬ ਵੋਟਾਂ ਧੜਾ ਧੜ ਪਾਈਆਂ ਗਈਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਜਿਹੜੇ ਵਸਨੀਕ ਨੇ ਪੰਜਾਬ ਦੇ, ਚਾਹੇ ਉਹ ਪੰਜਾਬ ਤੋਂ ਬਾਹਰ ਆ ਕੇ ਪੰਜਾਬ ਦੇ ਵਿੱਚ ਵਸੇ ਹੋਏ ਨੇ, ਤੇ ਹਰ ਇੱਕ ਜਿੱਥੇ ਕੈਟੇਗਰੀ ਵੱਲੋਂ ਵੋਟਾਂ ਦਾ ਜਿਹੜੀਆਂ 2022 ਦੇ ਵਿੱਚ ਪਾਈਆਂ ਗਈਆਂ। ਲੇਕਿਨ ਦਿਨ ਬੇ ਦਿਨ ਜਿਵੇਂ ਕਹਿੰਦੇ ਹੁੰਦੇ ਆ ਕਿ ਕਹਿੰਦੇ ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ, ਜਿਵੇਂ ਜਿਵੇਂ ਵਕਤ ਗੁਜ਼ਰਦਾ ਗਿਆ ਉਵੇਂ ਉਵੇਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਘਟਦੀ ਗਈ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀ, ਅਰਵਿੰਦ Kejriwal ਨੇ ਇੱਕ ਸਰਵੇ ਵੀ ਕਰਵਾਇਆ, ਜਿਹਦੇ ਦੌਰਾਨ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਘਟੀ ਨਜ਼ਰ ਆਈ। ਜਿੱਥੇ ਗਰਾਊਂਡ ਲੈਵਲ ਤੇ ਵੋਟਾਂ ਚੈੱਕ ਕਰਾਈਆਂ ਗਈਆਂ ਤਾਂ ਸ਼ਾਇਦ ਕਾਂਗਰਸ ਦੀ ਪਾਰਟੀ ਦਾ ਨਾਮ ਨਿਕਲ ਕੇ ਸਾਹਮਣੇ ਆਇਆ, ਕਿਉਂਕਿ 2027 ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਉਹ ਕਿਤੇ ਨਾ ਕਿਤੇ ਰਿਪੀਟ ਹੁੰਦੀ ਦਿਖਾਈ ਨਹੀਂ ਦੇ ਰਹੀ। ਸਭ ਤੋਂ ਵੱਡਾ ਮੁੱਦਾ ਹੁਣ ਇੱਥੇ ਇਹ ਆਉਂਦਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ 2027 ਵਾਸਤੇ ਨਹੀਂ ਆ ਪਾ ਰਿਹਾ ਤਾਂ ਉਹਦਾ ਕੀ ਵੱਡਾ ਰੀਜ਼ਨ ਹੈ? ਕਿਉਂਕਿ ਇੱਕ ਰੀਜ਼ਨ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਚੰਗੇ ਕੰਮ ਨਹੀਂ ਕੀਤੇ ਗਏ, ਬੇਰੁਜ਼ਗਾਰੀ ਨਹੀਂ ਹਟੀ। ਜੇਕਰ ਗੱਲ ਕਰੀਏ ਤਾਂ ਲੋਕ ਉੱਥੇ ਦੀ ਉੱਥੇ ਹੀ ਖੜੇ ਨੇ, ਜਿਵੇਂ ਅੱਜ ਤੋਂ 70 ਸਾਲ ਪਹਿਲਾਂ ਦੀਆਂ ਜਿਹੜੀਆਂ ਨੇ ਕਰ ਰਹੀਆਂ ਸੀਗੀਆਂ ਪਾਰਟੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਪਾਰਟੀ ਹੋਵੇ, ਹਰ ਇੱਕ ਪਾਰਟੀ ਵੱਲੋਂ ਉਹੀ ਕੰਮ ਨੂੰ ਹੀ ਕੀਤਾ ਗਿਆ ਤੇ ਉਸੇ ਤਰ੍ਹਾਂ ਦਾ ਕੰਮ ਹੀ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਚਾਹੇ ਇੱਕ ਪਾਸੇ ਦਿੱਲੀ ਤੋਂ ਆਏ ਦਿੱਲੀ ਲੋਬੀ ਵਾਲੇ ਲੋਕ ਆ ਕੇ ਦਿੱਲੀ ਤੋਂ ਜਿਹੜੇ ਨੇ ਨਕਾਰੇ ਹੋਏ, ਉਹ ਆ ਕੇ ਪੰਜਾਬ ਦੇ ਵਿੱਚ ਬੈਠ ਗਏ, ਕਾਫੀ ਹੁਕਮ ਵੀ ਚਲਾਏ ਗਏ, ਜਿੱਥੇ ਹਰੇਕ ਜਗ੍ਹਾ ਤੇ OSD ਵੀ ਲਗਾ ਦਿੱਤੇ ਗਏ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਵੱਡੇ ਅਹੁਦੇ ਵੀ ਖੋਹ ਲਏ। ਹੁਣ ਇਹਦੇ ਵਿੱਚ ਜੇਕਰ 3.5 ਸਾਲ ਪੁਰਾਣੀ ਗੱਲ ਕਰੀਏ ਤਾਂ 3.5 ਸਾਲ ਪੁਰਾਣੀ ਗੱਲ ਕਰਦੇ ਆ ਤਾਂ ਲੋਕਾਂ ਵੱਲੋਂ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੋਈ ਜ਼ਿਆਦਾ ਨਾਮ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ।
ਜੇਕਰ 70% ਲੋਕਾਂ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਿਹਰਾ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਨਹੀਂ ਅਪਣਾਇਆ ਜਾ ਰਿਹਾ। ਤੇ ਜੇਕਰ ਗੱਲ ਕਰੀਏ ਤਾਂ ਇਹ ਸਾਰਾ ਕੁਝ ਤਾਮ ਝਾਮ ਕੁਝ ਆਪਦੇ ਹੀ ਲੋਕਾਂ ਦਾ ਕੀਤਾ ਕਰਾਇਆ ਹੈ। ਆਪਦੇ ਹੀ ਉਹਨਾਂ ਦੇ ਵਿਧਾਇਕ ਨੇ, ਮੰਤਰੀ ਨੇ, ਸਰਪੰਚ ਨੇ, ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਕੋਈ ਵੀ ਕੰਮ ਨਹੀਂ ਕੀਤਾ। ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਜਿਹੜੇ ਆਮ ਘਰਾਂ ਦੇ ਨਾਮ ਨਿਕਲੇ ਸੀਗੇ, ਜਦੋਂ ਅਰਵਿੰਦ Kejriwal ਨੇ ਕਿਹਾ ਸੀਗਾ ਕਿ ਆਮ ਘਰਾਂ ਦੇ ਲੋਕਾਂ ਨੂੰ ਅਸੀਂ ਟਿਕਟਾਂ ਦੇਵਾਂਗੇ, ਲੇਕਿਨ ਉਹ ਵੀ ਖਾਸ ਹੋ ਕੇ ਬੈਠ ਗਏ। ਉਹਨਾਂ ਵੱਲੋਂ ਵੀ ਗੱਡੀਆਂ ਤੇ ਚੜ੍ਹੇ ਜਿਹੜੇ ਨੇ ਤੇਲਾਂ ਦਾ, ਜਿਹੜੇ ਤੇਲ ਮਿਲਦਾ ਹੈ, ਸਰਕਾਰੀ ਤੇਲ ਗੱਡੀਆਂ 'ਚ ਪੈਂਦਾ ਹੈ, ਉਹਨਾਂ ਦਾ ਆਨੰਦ ਮਾਣਿਆ ਗਿਆ, ਕੋਠੀਆਂ ਦਾ ਆਨੰਦ ਮਾਣਿਆ ਗਿਆ। ਉਹ ਆਮ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਨਹੀਂ, ਉਹਨਾਂ ਨੇ ਲੋਕਾਂ ਦਾ ਹੱਥ ਨਹੀਂ ਫੜਿਆ, ਉਹਨਾਂ ਨੇ ਲੋਕਾਂ ਨੂੰ ਕਿਸੇ ਜਗ੍ਹਾ ਤੇ ਪਾਰ ਨਹੀਂ ਲਾਇਆ, ਆਪ ਹੀ ਉਹ ਖਾਸ ਬਣਨ ਦੇ ਵਿੱਚ ਬਿਜ਼ੀ ਹੋ ਗਏ। ਜੇਕਰ ਗੱਲ ਕਰੀਏ ਤਾਂ ਥੋੜੇ ਪਹਿਲਾਂ ਨਾਮ ਆਉਂਦੇ ਸੀ, ਕਿਤੇ 10 ਤੋਂ 15 ਲੋਕਾਂ ਦਾ ਨਾਮ ਆਉਂਦਾ ਸੀ, ਲੇਕਿਨ ਹੁਣ ਗਿਣਤੀ ਕਰਾਈ ਹੈ ਤਾਂ 36 ਲੋਕਾਂ ਦਾ ਨਾਮ ਆਇਆ ਹੈ। 35 ਤੋਂ 36 ਵਿਧਾਇਕ, ਮੰਤਰੀ, ਸਰਪੰਚ, ਆਗੂ, ਵਲੰਟੀਅਰ ਜਿਹੜੇ ਨੇ ਹੁਣ ਆਮ ਆਦਮੀ ਪਾਰਟੀ ਦੇ ਵਿੱਚੋਂ ਉਹਨਾਂ ਨੂੰ ਜਿਹੜੇ ਆਉਣ ਦੇ ਟਾਈਮ 'ਚ ਟਿਕਟ ਨਹੀਂ ਮਿਲੇਗੀ। ਤੇ ਕਹਿਣ ਦਾ ਮਤਲਬ ਹੈ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚੋਂ ਛੁੱਟੀ ਕਰਨੀ ਪਏਗੀ, ਇਹ ਜਿਹੜੇ ਅਰਵਿੰਦ Kejriwal ਨੇ ਉਹ ਕਹਿ ਰਹੇ ਨੇ। ਇੱਕ ਪਾਸੇ ਮੁੱਖ ਚਿਹਰਾ ਜਿਹੜਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਉਹਦੀ ਲੋਕਪ੍ਰਿਯ ਘਟੀ, ਦੂਸਰੇ ਪਾਸੇ ਜਿਹੜੇ ਵਿਧਾਇਕਾਂ, ਮੰਤਰੀਆਂ ਦੀ, ਵਲੰਟੀਅਰਾਂ ਦੀ, ਸਰਪੰਚਾਂ ਦੀ ਗੱਲ ਕੀਤੀ ਗਈ, ਜਿਨ੍ਹਾਂ ਨੇ ਕੋਈ ਗਰਾਊਂਡ ਲੈਵਲ ਤੇ ਕੰਮ ਹੀ ਨਹੀਂ ਕੀਤਾ, ਉਹ ਸਿਰਫ ਆਨੰਦ ਮਾਣਿਆ ਗਿਆ, ਉਹਨਾਂ ਕੋਲੇ ਵੱਡੇ ਵੱਡੇ ਵਿਲੇ ਬਣਾ ਲਏ ਗਏ, ਗੱਡੀਆਂ ਤੇ ਚੜ੍ਹੇ, ਗੱਡੀਆਂ ਦਾ ਆਨੰਦ ਲਿਆ ਤੇ ਬਸ ਉਹ ਗੱਡੀਆਂ ਦਾ ਆਨੰਦ ਲੈਣ ਆਏ ਜਾਂ ਫਿਰ ਉਹ ਆਪਣੇ ਹੀ ਜਿਹੜੇ ਨੇ, ਕਹਿਣ ਦਾ ਮਤਲਬ ਹੈ ਆਪਣਾ ਹੀ ਸਟਰੋਂਗ ਕੀਤਾ ਉਹਨਾਂ ਨੇ, ਆਪ ਹੀ ਚਾਰ ਪੈਸੇ ਇਕੱਠੇ ਕੀਤੇ ਤੇ ਬਸ 9 ਦੋ 11 ਹੋਣ ਦੀ ਗੱਲ ਕੀਤੀ। ਲੇਕਿਨ ਹੁਣ ਸਭ ਤੋਂ ਵੱਡੀ ਅਹਿਮ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਹੁਣ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈ ਭਗਵੰਤ ਮਾਨ ਦਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਜਿਹੜੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਉਹਦੇ ਵਾਸਤੇ ਇੱਕ ਸਰਵੇ ਕਰਵਾਇਆ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ, ਜਿੱਥੇ ਮੁੱਖ ਮੰਤਰੀ ਦਾ ਨਾਮ ਚਰਨਜੀਤ ਸਿੰਘ ਚੰਨੀ ਦਾ ਆ ਰਿਹਾ ਹੈ। ਇਹ ਤਾਂ ਸ਼ਾਇਦ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੀ ਪਤਾ ਲੱਗੇਗਾ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਚਿਹਰਾ ਨਾ ਹੀ ਭਗਵੰਤ ਮਾਨ ਦਾ ਆਉਣਾ ਹੈ ਤੇ ਨਾ ਹੀ ਉਹਨਾਂ ਦੇ ਕਈ ਵਿਧਾਇਕਾਂ ਤੇ ਮੰਤਰੀਆਂ ਦੀ ਛੁੱਟੀ ਵੀ ਹੋਣੀ ਹੈ। ਧੰਨਵਾਦ।